ਨੰਗਲ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਗੈਸ ਸਿਲੰਡਰ ਚੋਰੀ ਕਰਨ ਵਾਲੇ ਚੋਰਾਂ ਨੂੰ ਕੁਝ ਘੰਟਿਆਂ ਵਿੱਚ ਫੜ ਲਿਆ। ਪ੍ਰਾਪਤ ਜਾਣਕਾਰੀ ਅਨੁਸਾਰ ਏਜੰਸੀ ਦੀ ਦੀਵਾਰ ਤੋੜ ਕੇ ਚੋਰੀ ਕੀਤੇ ਗਏ ਪੰਜ ਸਿਲੰਡਰਾਂ ਸਹਿਤ ਚੋਰਾਂ ਨੂੰ ਪੁਲਿਸ ਨੇ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਹਰਦੀਪ ਸਿੰਘ ਨੇ ਦੱਸਿਆ ਕਿ ਜਿਵੇਂ ਹੀ ਉਹਨਾਂ ਨੂੰ ਸੂਚਨਾ ਮਿਲੀ, ਪੁਲਿਸ ਨੇ ਮਿਲੇ ਤੱਥਾਂ ਦੀ ਜਾਂਚ ਕਰਦੇ ਹੋਏ ਚੋਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਨ੍ਹਾਂ ਕੋਲੋਂ ਪੰਜ ਦੇ ਪੰਜ ਗੈਸ ਸਿਲੰਡਰ ਵੀ ਬਰਾਮਦ ਹੋਏ ਹਨ ਅਤੇ ਪੁੱਛਤਾਛ ਕੀਤੀ ਜਾ ਰਹੀ ਹੈ। ਅੱਗੇ ਹੋਰ ਖੁਲਾਸੇ ਹੋਣ ਦੀ ਉਮੀਦ ਹੈ।
ਇਹ ਮੁੰਡਾ ਇੱਕ ਤਾਂ ਹੈਗਾ ਜੀ ਰਾਮ ਕੁਮਾਰ ਸਨ of Sukhdev, Rajnagar ਮੁਹੱਲਾ, ਸ਼ਹੀਦ ਭਗਤ ਸਿੰਘ ਨੰਗਲ। ਤੇ ਦੂਜਾ ਹੈਗਾ ਅਸਲਮ ਖਾਨ son of Shashi, RO house number 279, WF block Nangal. ਇਹ 18 ਤਰੀਕ ਨੂੰ ਸ਼ਿਕਾਇਤ ਮਿਲੀ ਸੀਗੀ ਇਹਨਾਂ ਦੇ ਖਿਲਾਫ, ਚੋਰੀ ਕੀਤੀ ਸੀ ਇਹਨਾਂ ਨੇ ਗੈਸ ਗੋਡਾਊਨ ਮੇਘਪੁਰ ਤੋਂ। ਉਹ ਚੋਰੀ ਦੇ ਫਿਰ ਪੰਜ ਸਿਲੰਡਰ ਇਹਨਾਂ ਕੋਲ ਬਰਾਮਦ ਕੀਤੇ ਗਏ। 19 ਤਰੀਕ ਨੂੰ ਇਹਨਾਂ ਨੂੰ ਪੇਸ਼ ਅਦਾਲਤ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀਗਾ। ਪੁੱਛਗਿੱਛ ਕੀਤੀ ਗਈ 2 ਦਿਨ। ਅੱਜ ਫਿਰ ਇਹਨਾਂ ਨੂੰ ਦੁਬਾਰੇ ਪੇਸ਼ ਅਦਾਲਤ ਕਰਕੇ ਮਾਨਯੋਗ ਅਦਾਲਤ ਵੱਲੋਂ ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਇਹਨਾਂ ਦਾ ਮਨਜ਼ੂਰ ਫਰਮਾਇਆ, ਜਿਹਨਾਂ ਨੂੰ ਬੰਦ ਜੇਲ੍ਹ ਰੂਪਨਗਰ ਕਰਾਇਆ ਜਾਊਗਾ।
ਤੇ ਸਰ, ਇਹ 'ਚ ਇਹਨਾਂ ਨੇ ਕੋਈ ਹੋਰ ਵੀ ਚੋਰੀ ਮੰਨੀ ਕਿ ਬਸ ਇਹੀ ਸਿਲੰਡਰ ਚੋਰੀ ਹੈ?
ਇਹਨਾਂ ਨੇ ਹੋਰ ਕੋਈ ਵਾਰਦਾਤ ਤਾਂ ਨਹੀਂ ਪਹਿਲਾਂ ਮਤਲਬ ਕੀਤੀਆਂ ਹੋਈਆਂ, ਹੋਰ ਵੀ ਮੁਕੱਦਮੇ ਇਹਨਾਂ ਦੇ ਖਿਲਾਫ ਦਰਜ ਹੈਗੇ। ਤੇ ਹੋਰ ਫਿਲਹਾਲ ਇਸ ਮੁਕੱਦਮੇ 'ਚ ਹੋਰ ਕੋਈ ਵਾਰਦਾਤ ਨਹੀਂ ਮੰਨੀ।
ਇਹ ਸਰ, ਜਿਹੜੇ ਸਿਲੰਡਰ ਬਰਾਮਦਗੀ ਹੋਈ ਹੈ, ਇਹਨਾਂ ਦੇ ਘਰੋਂ ਹੋਈ ਜਾਂ ਕਿਤੇ ਆਸੇ-ਪਾਸੇ?
ਇਹ ਦਰਅਸਲ 18 ਤਰੀਕ ਨੂੰ ਹੀ ਇੱਕ ਸਿਲੰਡਰ ਤਾਂ ਇਹਨੇ ਚੋਰੀ ਕੀਤਾ ਸੀਗਾ ਤੇ ਨਿਆ ਨੰਗਲ ਸਾਈਡ ਇਹ NFL school factory ਦੇ ਨਾਲ ਬੇਆਬਾਦ ਜ਼ਮੀਨ ਹੈਗੀ, ਝਾੜ ਝੂੜ ਵਗੈਰਾ, ਗਾਹਕ ਲੱਭ ਰਹੇ ਸੀਗੇ ਵੇਚਣ ਵਾਸਤੇ ਸਿਲੰਡਰ। ਇਹਨਾਂ ਨੇ ਪਹਿਲਾਂ ਵੀ ਚਾਰ ਉੱਥੋਂ ਹੀ ਚੋਰੀ ਕੀਤੇ ਹੋਏ ਥੇ ਤੇ ਇੱਕ ਤਾਂ 18 ਨੂੰ ਕੀਤਾ ਸੀਗਾ। ਪੰਜ ਸਿਲੰਡਰ ਇਹਨਾਂ ਕੋਲ ਉੱਥੋਂ ਹੀ ਬਰਾਮਦ ਹੋਏ।